ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਪਸੰਦ ਆਊਗੀ ਤੁਹਾਨੂੰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਹੋਇਆ ਸੀ, ਪਰੀਕਸ਼ਿਤ ਨਾਂ ਸੀ ਉਹਦਾ। ਤਾਂ ਉਹ ਪਰੀਕਸ਼ਿਤ ਰਾਜਾ ਇੱਕ ਦਿਨ ਜਾ ਰਿਹਾ ਸੀ ਘੋੜੇ ਤੇ, ਜੰਗਲ ਚੋਂ ਆਇਆ ਸੀ ਸ਼ਿਕਾਰ ਖੇਡ ਕੇ। ਜਦੋਂ ਪਹੁੰਚਿਆ ਉਹ ਸ਼ਹਿਰ ਦੇ ਬਾਹਰ, ਉਹਨੇ ਦੇਖਿਆ ਘੋੜੇ ਤੇ ਜਾਂਦੇ ਨੇ ਵੀ ਇੱਕ ਗਊ ਖੜ੍ਹੀ ਹੈ, ਤਾਂ ਕੋਈ ਉਹਦੇ ਲੱਤਾਂ ਤੇ ਕੁਹਾੜੀਆਂ ਮਾਰ ਰਿਹਾ। ਉਹ ਹੈਗਾ ਸੀ ਕਲਯੁਗ। ਕਲਯੁਗ ਨੇ ਮਾਇਆ ਦੀ ਕਹਿ ਲਓ, ਜਾਦੂ ਦੀ ਕਹਿ ਲਓ, ਇੱਕ ਗਊ ਬਣਾ ਲਈ ਤੇ ਆਪ ਵੀ ਖੱਬਲ ਸਿਰਾ ਜਿਹਾ ਬਣ ਕੇ ਬਹਿ ਗਿਆ, ਊਈਂ ਜਿਵੇਂ ਕੋਈ ਦੇਸੀ ਜਿਹਾ ਬੰਦਾ। ਕੁਹਾੜੀ ਉਹਦੇ ਕੋਲ, ਰਾਜੇ ਨੂੰ ਦੇਖ ਕੇ ਉਹ ਗਊ ਦੇ ਮਾਰਨ ਲੱਗ ਗਿਆ ਲੱਤਾਂ ਤੇ। ਕਿਉਂ ਰਾਜਾ ਜਿਹੜਾ ਇੱਕ ਛੱਤਰੀ ਰਾਜੇ ਸੀ, ਉਹ ਆਪਦੇ ਰਾਜ 'ਚ ਗਊ ਦੀ ਬਹੁਤ ਪੂਜਾ ਕਰਦੇ ਸੀ। ਤਾਂ ਜਦੋਂ ਉਹਨੇ ਦੇਖਿਆ ਵੀ ਕੋਈ ਗਊ ਨੂੰ ਮਾਰ ਰਿਹਾ, ਉਹ ਭਾਈ ਕੋਲੇ ਆ ਗਿਆ। ਆ ਕੇ ਉਹਨੂੰ ਕਹਿਣ ਲੱਗਿਆ ਵੀ ਤੂੰ ਕੌਣ ਹੈ, ਵੀ ਕਿਉਂ ਮਾਰੀ ਜਾਂਦਾ ਇਹਦੇ ਗਊ ਨੂੰ? ਉਹਦੇ ਮੂਹਰੇ ਖੜ੍ਹ ਗਿਆ ਉੱਤਰ ਕੇ ਕਲਯੁਗ ਦੇ ਰਾਜਾ। ਕਹਿੰਦਾ ਵੀ ਤੂੰ ਗਊ ਨੂੰ ਛੱਡ ਦੇ। ਉਹ ਕਹਿਣ ਲੱਗਿਆ, ਤੈਨੂੰ ਪਤਾ ਮੈਂ ਕੌਣ ਆ? ਉਹ ਕਹਿੰਦਾ, ਮੈਨੂੰ ਨਹੀਂ ਪਤਾ ਕੌਣ ਹੈ, ਪਰ ਮੈਂ ਤੈਨੂੰ ਗਊ ਨਹੀਂ ਆਪਦੇ ਰਾਜ 'ਚ ਮਾਰਨ ਦਿੰਦਾ। ਉਹ ਕਹਿੰਦਾ, ਤੇਰਾ ਕਿਹੜਾ ਰਾਜ ਹੈ? ਰਾਜ ਤਾਂ ਮੇਰਾ ਹੈ, ਮੈਂ ਆ ਕਲਯੁਗ, ਕਲਯੁਗ ਆ ਮੈਂ, ਮੇਰਾ ਚੱਲਦਾ ਪਹਿਰਾ। ਮੈਂ ਮਾੜਾ ਹੀ ਕਰਨਾ, ਚੰਗਾ ਤਾਂ ਮੈਂ ਕਰਨਾ ਨਹੀਂ, ਮੈਂ ਤਾਂ ਮਾੜਾ ਕੰਮ ਕਰਨਾ, ਕਹਿੰਦਾ, ਮੈਂ ਇਹ ਕਰੂੰਗਾ। ਭਾਈ ਉਹਨਾਂ ਦੇ ਗੱਲਾਂ ਮਾਰਦੇ ਮਾਰਦੇ ਇੰਨੇ, ਕਿਉਂ ਉਹਨੇ ਤਾਂ ਰਾਜੇ ਨੂੰ ਇਹ ਪੰਗਾ ਲੈਣਾ ਤੀ ਕਲਯੁਗ ਨੇ ਤਾਂ। ਉਹ ਗਊ ਜਿਵੇਂ ਉਹਨੇ ਮਾਇਆ ਦੀ ਬਣਾਈ ਸੀ, ਉਹ ਤਾਂ ਗਾਇਬ ਹੋ ਗਈ। ਹੁਣ ਉਹ ਦੋਨੇ ਹੀ ਖੜ੍ਹੇ ਝਗੜਾ ਕਰਦੇ ਨੇ ਆਪ 'ਚ ਹੀ। ਤਾਂ ਉਹਨੂੰ ਕਹਿਣ ਲੱਗਿਆ ਰਾਜੇ ਨੂੰ ਕਲਯੁਗ, ਕਹਿੰਦਾ, ਫਿਰ ਮੈਂ ਰਹਾਂ ਕਿੱਥੇ? ਮੇਰਾ ਵੀ ਟਿਕਾਣਾ ਦੱਸ ਕੋਈ।
ਉਹ ਕਹਿੰਦਾ, ਤੂੰ ਜਾਂ ਤਾਂ ਕੰਜਰਾਂ ਦੇ ਘਰੇ ਰਹਿ, ਜਾਂ ਕਹਿੰਦਾ ਤੂੰ ਮਾਇਆ 'ਚ ਰਹਿ ਕੇ ਦੇਖ ਲੈ, ਧਨ 'ਚ, ਜਾਂ ਫਿਰ ਕਹਿੰਦਾ ਤੂੰ ਜਿੱਥੇ ਰੱਬ ਦੀ ਗੱਲ ਚੱਲਦੀ ਹੋਵੇ, ਪਾਠ ਪੂਜਾ ਹੁੰਦਾ ਹੋਵੇ, ਉੱਥੇ ਰਹਿ ਸਕਦਾ ਹੈਂ ਜੁੱਤੀਆਂ ਦੇ ਵਿੱਚ, ਜਿੱਥੇ ਉਹ ਭਗਤਾਂ ਦੀਆਂ ਜੁੱਤੀਆਂ ਲਾਹੀਆਂ ਹੋਣਗੀਆਂ, ਤੈਨੂੰ ਗਾਹਾਂ ਜਾਣ ਦਾ ਹੁਕਮ ਨਹੀਂ, ਤੂੰ ਉਹ ਜੁੱਤੀਆਂ ਦੇ ਵਿੱਚ ਖੜ੍ਹ ਸਕਦਾ, ਤੇਰਾ ਉੱਥੇ ਵੱਸ ਹੈ। ਉਹ ਕਹਿਣ ਲੱਗਿਆ, ਠੀਕ ਹੈ। ਇੰਨੇ ਭਾਈ ਉਹਨੇ ਕੀ ਕੀਤਾ, ਰਾਜੇ ਦੇ ਮੁਕਟ ਲੱਗਿਆ ਹੋਇਆ ਤੀ, ਉਹਦੇ 'ਚ ਹੀਰਾ ਜੜਿਆ ਹੋਇਆ ਤੀ, ਹੀਰੇ ਮੋਤੀ, ਉਹਦੇ 'ਚ ਪ੍ਰਵੇਸ਼ ਕਰ ਗਿਆ ਕਲਯੁਗ। ਚਲੋ, ਵਗ ਗਿਆ ਰਾਜਾ। ਜਾਂਦਾ ਜਦੋਂ, ਕਿਉਂ ਕਲਯੁਗ ਹੁਣ ਉਹਦੇ ਉੱਤੇ ਉਹਨੂੰ ਕਾਬੂ ਕਰੀ ਬੈਠਾ ਸਿਰ ਤੇ। ਤਾਂ ਇੱਕ ਰਿਸ਼ੀ ਸੀ ਭਰਿੰਗੀ, ਉਹ ਭਰਿੰਗੀ ਰਿਸ਼ੀ ਬੈਠਾ ਤਪ ਕਰ ਰਿਹਾ। ਉੱਥੋਂ ਸੱਪ ਨਿਕਲਿਆ। ਰਾਜੇ ਨੇ ਆਪਦੀ ਕਿਰਪਾਨ ਨਾਲ ਉਹ ਤਾਹਾਂ ਚੱਕਿਆ, ਚੱਕ ਕੇ ਉਹਦੇ ਰਿਸ਼ੀ ਦੇ ਗਲ 'ਚ ਪਾਤਾ। ਕਿਉਂ? ਕਲਯੁਗ ਨੇ ਕਰਾਇਆ ਉਹ ਤੋਂ। ਭਾਈ, ਇੱਕ ਉਹਦਾ ਰਿਸ਼ੀ ਦਾ ਚੇਲਾ ਸੀ ਸਰਿੰਗੀ, ਉਹਨੂੰ ਕਿਸੇ ਨੇ ਜਾ ਕੇ ਦੱਸਤਾ ਵੀ ਤੇਰੇ ਗੁਰੂ ਦੇ ਗਲ 'ਚ ਰਾਜਾ ਸੱਪ ਪਾ ਗਿਆ। ਭਾਈ, ਉਹ ਆਇਆ ਭੱਜਿਆ ਭੱਜਿਆ, ਉਹਨੇ ਆ ਕੇ ਲਾਹਿਆ ਸੱਪ, ਸਿੱਟਿਆ ਚੱਕ ਕੇ। ਤਾਂ ਗੁਰੂ ਬੈਠਾ ਰਿਹਾ। ਜਦੋਂ ਗੁਰੂ ਉੱਠਿਆ ਭਗਤੀ ਤੋਂ, ਅੱਖ ਖੁੱਲ੍ਹੀ, ਉਹ ਕਹਿੰਦਾ, ਸਰਿੰਗੀ ਤੂੰ? ਉਹ ਕਹਿੰਦਾ, ਮਹਾਰਾਜ, ਰਾਜਾ ਤੁਹਾਡੇ ਗਲ 'ਚ ਸੱਪ ਪਾ ਗਿਆ, ਮੈਨੂੰ ਦੱਸਤਾ ਕਿਸੇ ਨੇ, ਮੈਂ ਤਾਂ ਭੱਜਿਆ ਭੱਜਿਆ ਤਾਂ ਆਇਆ। ਉਹ ਕਹਿਣ ਲੱਗਿਆ ਵੀ ਫੇਰ ਹੁਣ ਤੈਂ ਉਹਨੂੰ ਕੁਛ ਕਿਹਾ ਤਾਂ ਨਹੀਂ? ਕਹਿੰਦਾ, ਮਹਾਰਾਜ, ਮੈਂ ਤਾਂ ਕਹਿ ਤਾ। ਕਹਿੰਦਾ, ਕੀ ਕਿਹਾ? ਕਹਿੰਦਾ, ਮੈਂ ਕਹਿ ਤਾ ਵੀ ਰਾਜਾ ਤੇਰੇ ਐਈਂ ਸੱਪ ਲੜ ਕੇ ਮਰੇ ਤੂੰ। ਉਹ ਕਹਿੰਦਾ, ਓਹੋ, ਕਹਿੰਦਾ, ਤੈਂ ਤਾਂ ਬਹੁਤ ਮਾੜਾ ਕੰਮ ਕਰਿਆ ਸਰਿੰਗੀ, ਉਹਦੇ ਤਾਂ ਕਲਯੁਗ ਬੈਠਾ ਤੀ, ਕਹਿੰਦਾ, ਸਿਰ ਤੇ, ਕਲਯੁਗ ਨੇ ਕਰਾਇਆ। ਹਲੇ ਉਹ ਬੈਠੇ ਗੱਲਾਂ ਮਾਰਦੇ ਹੀ ਨੇ ਦੋਨੇ ਗੁਰੂ ਚੇਲਾ, ਤਾਂ ਰਾਜਾ ਘਰੇ ਪਹੁੰਚ ਗਿਆ। ਜਾ ਕੇ ਉਹਨੇ ਆਪਦਾ ਮੁਕਟ ਲਾਹ ਕੇ ਧਰਤਾ, ਪਗੜੀ। ਉਹਨੂੰ ਫਿਰ ਗੱਲ ਆਈ ਯਾਦ ਵੀ ਮੈਂ ਤਾਂ ਰਿਸ਼ੀ ਦੇ ਗਲ 'ਚ ਸੱਪ ਪਾਇਆ ਆ, ਵੀ ਕਿੰਨਾ ਮਾੜਾ ਕਰਕੇ ਆਇਆ, ਵੀ ਐਂ ਕਿਉਂ ਕਰਿਆ ਆ ਮੈਂ? ਉਹਨੂੰ ਐਂ ਪਤਾ ਨਹੀਂ ਵੀ ਮੇਰੇ ਕਲਯੁਗ ਹੈ, ਸਿਰ ਤੇ ਚੜ੍ਹਿਆ ਹੋਇਆ ਤੀ, ਮੇਰੇ ਮੁਕਟ 'ਚ ਬੈਠਾ ਹੈ।
ਉਹ ਭਾਈ ਨੰਗੇ ਪੈਰੀਂ ਭੱਜਿਆ ਆਇਆ ਵੀ ਜਾ ਕੇ ਮੈਂ ਉਹਨੂੰ ਬਚਾਵਾਂ, ਗੁਰੂ ਨੂੰ, ਰਿਸ਼ੀ ਨੂੰ। ਜਦੋਂ ਭੱਜਿਆ ਆਇਆ ਤਾਂ ਆ ਕੇ ਦੇਖਦਾ ਵੀ ਉਹ ਦੋਨੇ ਬੈਠੇ ਨੇ। ਕਹਿੰਦਾ, ਮਹਾਰਾਜ, ਚਰਨਾਂ 'ਤੇ ਡਿੱਗ ਪਿਆ। ਕਹਿੰਦਾ, ਮੈਨੂੰ ਮਾਫ਼ ਕਰ ਦਿਓ ਵੀ ਮੈਂ ਜਾਣ ਬੁੱਝ ਕੇ ਨਹੀਂ ਕਰਿਆ। ਕਹਿੰਦਾ, ਪਤਾ ਨਹੀਂ ਕਿਵੇਂ ਕਰ ਗਿਆ ਵੀ ਤੁਹਾਡੇ ਮੈਂ ਗਲ 'ਚ ਸੱਪ ਪਾ ਗਿਆ। ਉਹ ਕਹਿਣ ਲੱਗਿਆ ਵੀ ਮੈਨੂੰ ਤਾਂ ਪਤਾ ਹੈ ਬੇਟਾ, ਤੇਰੇ ਤੇ ਕਲਯੁਗ ਦਾ ਪਹਿਰਾ ਹੈ, ਕਲਯੁਗ ਤੇਰੇ ਮੁਕਟ 'ਚ ਵੜ ਗਿਆ, ਉਹਨੇ ਕਰਾਇਆ ਤੈਥੋਂ ਮਾੜਾ ਕੰਮ, ਤੂੰ ਤਾਂ ਹੈ ਨਹੀਂ ਤੀ ਇਹੋ ਜਿਹਾ, ਮੈਨੂੰ ਤਾਂ ਪਤਾ ਹੈ। ਪਰ ਕਹਿੰਦਾ, ਹੁਣ ਇੱਕ ਹੋਰ ਗੱਲ ਹੋ ਗਈ ਵੀ ਆਹ ਮੇਰਾ ਚੇਲਾ ਸਰਿੰਗੀ, ਇਹ ਜੋ ਕਹਿ ਦਿੰਦਾ ਹੈ, ਇਹਦੀ ਭਾਖਿਆ ਪੂਰੀ ਹੋ ਜਾਂਦੀ ਹੈ। ਹੁਣ ਇਹਨੇ ਤੈਨੂੰ ਸਰਾਪ ਦੇਤਾ, ਉਹ ਵਾਪਸ ਨਹੀਂ ਮੁੜਦਾ। ਵੀ ਤੂੰ ਹੁਣ ਆਪਦਾ ਬਚਾਅ ਰੱਖੀਂ, ਵੀ ਤੈਨੂੰ ਸੱਪ ਮਾਰੂਗਾ ਜਿੱਦੇ ਮਾਰੂਗਾ। ਉਹ ਕਹਿਣ ਲੱਗਿਆ ਵੀ ਠੀਕ ਹੈ ਮਹਾਰਾਜ, ਬਚਾਅ ਕਰ ਲੂੰਗਾ। ਚਲੋ ਜੀ, ਵਗ ਗਿਆ। ਜਾ ਕੇ ਉਹਨੇ ਤਾਂ ਇੱਕ ਕਮਰਾ ਇਹੋ ਜਿਹਾ ਬਣਵਾਇਆ ਜਿਹਦੇ ਚਾਰੇ ਪਾਸੇ ਮੋਟਾ ਮੋਟਾ ਕੰਚ ਸ਼ੀਸ਼ੇ ਦਾ ਕਮਰਾ ਬਣਵਾ ਲਿਆ ਵੀ ਇੱਥੇ ਕਿਸੇ ਪਾਸਿਓਂ ਨਹੀਂ ਅੰਦਰ ਆਉਣਾ। ਇੱਕ ਦਿਨ ਰਾਣੀ ਥਾਲ ਖਾਣੇ ਦਾ ਲੈ ਕੇ ਅੰਦਰ ਵੜੀ। ਉਹਦੀ ਰਾਣੀ ਦੇ ਚੁੰਨੀ ਦੇ ਨਾਲ ਇੱਕ ਖੱਬਲ ਜਿਹਾ ਲਟਕਿਆ ਹੋਇਆ। ਉਹ ਖੱਬਲ ਲੰਘ ਗਿਆ ਅੰਦਰ ਚੁੰਨੀ ਦੇ ਨਾਲ ਲਟਕਦਾ। ਉਹ ਕਿਹੜਾ ਹੁਣ ਖੇਤਾਂ 'ਚੋਂ ਆਈ ਤੀ, ਉਹ ਕਲਯੁਗ ਦਾ ਹੀ ਪੰਗਾ ਛੇੜਿਆ ਹੋਇਆ ਤੀ। ਸੱਪ ਨੂੰ ਕੱਖ ਬਣਾ ਕੇ ਲਾਤਾ ਚੁੰਨੀ ਨਾਲ। ਉਹ ਭਾਈ ਹੁਣ ਜਦੋਂ ਅੰਦਰ ਆ ਗਈ ਤਾਂ ਉਹ ਕੱਖ ਰਾਜੇ ਦੀ ਜੁੱਤੀ 'ਚ ਪੈ ਗਿਆ, ਹੇਠਾਂ ਡਿੱਗਿਆ, ਡਿੱਗ ਕੇ ਸੱਪ ਬਣ ਗਿਆ। ਕਿਸੇ ਨੇ ਦੇਖਿਆ ਨਾ ਉਹਨਾਂ ਨੇ ਤਾਂ, ਉਹ ਰਾਜੇ ਦੀ ਜੁੱਤੀ 'ਚ ਵੜ ਗਿਆ। ਜਦੋਂ ਰਾਜੇ ਨੇ ਪਾਈ ਜੁੱਤੀ, ਉਹਨੇ ਡੰਗ ਮਾਰਿਆ, ਭਾਈ ਰਾਜਾ ਮਰ ਗਿਆ। ਮਰਿਆ ਤਾਂ ਹੁਣ ਉਹਦਾ ਮੁੰਡਾ ਸੀ ਰਾਜੇ ਦਾ, ਪਰੀਕਸ਼ਿਤ ਰਾਜੇ ਦਾ ਮੁੰਡਾ ਸੀ ਜਨਮੇਜਾ। ਤਾਂ ਉਹਨੇ ਦੇਖਿਆ ਵੀ ਸੱਪ ਨੇ ਮੇਰਾ ਪਿਓ ਮਾਰਤਾ। ਉਹਨੂੰ ਗੁੱਸਾ ਚੜ੍ਹਿਆ। ਗੁੱਸਾ ਚੜ੍ਹਿਆ ਤਾਂ ਉਹਨੇ ਤੇਲ ਕਰਾ ਲਿਆ ਗਰਮ, ਉਬਲਦਾ ਕਰਕੇ ਬਨਾਰਸ ਗਿਆ ਪਹਿਲਾਂ ਉਹ। ਬਨਾਰਸ ਜਾ ਕੇ ਉੱਥੋਂ ਉਹਨੇ ਇੱਕ ਇਹੋ ਜਿਹਾ ਸਾਧੂ ਸੰਤ ਲਿਆਂਦਾ, ਜਿਹਨੂੰ ਆਉਂਦੀ ਸੀ ਇਹ ਸਰਪ ਦਾ, ਸਰਪ ਜੱਗ ਦਾ ਸ਼ਬਦ ਆਉਂਦਾ ਸੀ ਉਹਨੂੰ, ਸਰਪ ਜੱਗ ਦਾ ਸ਼ਬਦ। ਉਹ ਜਦੋਂ ਸ਼ਬਦ ਪੜ੍ਹੇ ਤਾਂ ਜਿੰਨੇ ਵੀ ਸੱਪ ਤੇ 100-100 ਕੋਹ ਤੋਂ ਵੀ ਆਉਣ, ਆ ਕੇ ਉਹ ਉਬਲਦੇ ਤੇਲ ਦੇ ਵਿੱਚ ਡਿੱਗੀ ਜਾਣ, ਮਰੀ ਜਾਣ।
ਭਾਈ ਹੁਣ ਇੱਕ ਇਹਨਾਂ ਦਾ ਸੱਪਾਂ ਦਾ ਰਾਜਾ, ਰਾਜੇ ਵੱਜਦੇ ਨੇ ਉਹ ਨਾਗਾਂ ਦੇ, ਤੱਖੀ ਤੇ ਪੱਖੀ। ਇਹਨਾਂ ਦੀ ਇਹ ਕੋਈ ਵੈਰਾਈਟੀ ਹੈ ਤੱਖੀ ਤੇ ਪੱਖੀ। ਉਹ ਰਿਸ਼ੀ, ਜਗਤ ਰਿਸ਼ੀ ਤੀ, ਉਹਦੇ ਕੋਲ ਗਏ। ਜਗਤ ਰਿਸ਼ੀ ਨੂੰ ਜਾ ਕੇ ਕਹਿਣ ਲੱਗੇ ਵੀ ਮਹਾਰਾਜ, ਸਾਡੀ ਤਾਂ ਕੌਮ ਦਾ ਨਾਸ ਹੀ ਹੋ ਰਿਹਾ ਵੀ ਆਹ ਸਾਡੇ ਕੰਨਾਂ 'ਚ ਜਿਉਂ-ਜਿਉਂ ਸ਼ਬਦ ਪੈਂਦਾ, ਅਸੀਂ ਖਿੱਚੇ ਤੁਰੇ ਜਾਂਦੇ ਹਾਂ ਉੱਧਰ ਨੂੰ, ਜਾ ਕੇ ਤੇਲ 'ਚ ਮੱਚਦੇ ਨੇ। ਕਹਿੰਦਾ ਸਾਡਾ ਤਾਂ ਤੁਖਮ ਹੀ ਚੱਕਿਆ ਜਾਊਗਾ ਫਿਰ ਧਰਤੀ ਤੋਂ। ਉਹ ਕਹਿਣ ਲੱਗਿਆ, ਉਹਨੇ ਜਿਹਦੇ ਤੇ ਬੈਠਾ ਤੀ, ਤਪੜੀ ਜਿਹੀ ਤੇ, ਤੱਪੜ ਤੇ ਉਹ ਭਗਤੀ ਕਰ ਰਿਹਾ ਤੀ ਜਗਤ ਰਿਸ਼ੀ, ਉਹ ਕਹਿੰਦਾ ਤੁਸੀਂ, ਉਹਨੇ ਉਹਦਾ ਇੱਕ ਖੂੰਜਾ ਜਿਹਾ ਤਪੜੀ ਦਾ ਚੱਕਿਆ, ਕਹਿੰਦਾ ਇੱਥੇ ਬਹਿ ਜਾਓ। ਉਹ ਤਾਂ ਭਾਈ ਦੋਨੇ ਉਹਦੀ ਤਪੜੀ ਦੇ ਹੇਠਾਂ ਬਹਿ ਗਏ। ਤਾਂ ਉਹ ਆਇਆ ਫਿਰ ਰਿਸ਼ੀ, ਆ ਕੇ ਜਨਮੇਜੇ ਨੂੰ ਕਹਿਣ ਲੱਗਿਆ ਵੀ ਤੂੰ ਇਹ ਕੀ ਕਰ ਰਿਹਾ ਹੈ? ਉਹ ਕਹਿੰਦਾ ਜੀ ਇਹਨਾਂ ਨੇ, ਇਹ ਸੱਪ ਨੇ ਮੇਰਾ ਪਿਓ ਮਾਰਤਾ, ਇਸ ਕਰਕੇ ਹੁਣ ਮੈਂ ਇਹਨਾਂ ਨੂੰ ਮਾਰ ਰਿਹਾ। ਉਹ ਕਹਿੰਦਾ ਵੀ ਤੂੰ ਐਂ ਨਾ ਕਰ, ਪਾਪ ਹੀ ਕਰ ਰਿਹਾ ਤੂੰ, ਵੀ ਜਿਹਨੇ ਤੇਰੇ ਪਿਓ ਨੂੰ ਮਾਰਿਆ ਤੀ ਨਾ, ਉਹ ਤਾਂ ਪਹਿਲੇ ਦੂਜੇ ਦਿਨ ਹੀ ਆ ਕੇ ਮੱਚ ਗਿਆ, ਹੋਰਾਂ ਨੂੰ ਕਿਉਂ ਮਾਰਦਾ ਹੁਣ? ਭਾਈ ਉਹਦੇ ਕਹੇ ਤੋਂ ਉਹ ਤਾਂ ਕਰਤਾ ਉਹਨੇ ਬੰਦ। ਫੇਰ ਉਹਨੇ ਚੇਲਿਆਂ ਨੂੰ, ਆਪਦੇ ਜਿਹੜੇ ਨੌਕਰ ਸੀ ਜਨਮੇਜੇ ਦੇ, ਰਾਜੇ ਦੇ, ਉਹਨਾਂ ਨੂੰ ਕਿਹਾ ਵੀ ਤੁਸੀਂ ਜੰਗਲ 'ਚ ਜਾਓ, ਜਿਹੜਾ ਵੀ ਤੁਹਾਨੂੰ ਕੋਈ ਕਿਤੇ ਦਿਸੇ, ਉਹਨੂੰ ਉੱਥੇ ਹੀ ਮਾਰ ਦਿਓ ਸੱਪ ਨੂੰ। ਭਾਈ ਉਹ ਫਿਰ ਐਂ ਮਾਰਨ ਲੱਗ ਗਏ, ਦੂਜਾ ਟੇਢਾ ਆਡਾ ਰਸਤਾ ਹੋਰ ਟੇਢਾ ਫੜ ਲਿਆ ਉਹਨਾਂ ਨੇ। ਤਾਂ ਜਦੋਂ ਐਂ ਮਾਰਨ ਲੱਗ ਗਏ ਉਹ ਸੱਪਾਂ ਨੂੰ, ਫੇਰ ਡਰ ਤਾਂ ਹੋਣਾ ਹੀ ਤੀ, ਉਹ ਫੇਰ ਆ ਗਏ ਉਹਦੇ ਲਵੇ, ਜਗਤ ਰਿਸ਼ੀ ਕੋਲੇ ਆ ਕੇ ਕਹਿਣ ਲੱਗੇ ਜੀ ਉਹ ਤਾਂ ਐਂ ਮਾਰੀ ਜਾਂਦਾ ਹੁਣ, ਸਾਡੀ ਤਾਂ ਕੌਮ ਖਤਮ ਹੋ ਜੂ, ਤੁਖਮ ਚੱਕਿਆ ਜਾਊ ਧਰਤੀ ਤੋਂ। ਉਹ ਫੇਰ ਗਿਆ ਰਾਜੇ ਜਨਮੇਜੇ ਲਵੇ ਵੀ ਤੇਰੇ ਨੌਕਰਾਂ ਨੂੰ ਤੂੰ ਬੁਲਾ ਲੈ, ਤੂੰ ਇਹ ਪਾਪ ਨਾ ਕਰ। ਫੇਰ ਕਹਿੰਦੇ ਉਹ ਹਟਿਆ। ਉਦੋਂ ਦੇ ਕਹਿੰਦੇ ਇਹ ਇਹਨਾਂ ਦੀ ਤਾਂ ਹਜ਼ਾਰਾਂ ਦੇ ਵਿੱਚ ਕਹਿੰਦੇ ਉਹ ਸੀਗੀ ਜਾਤੀ ਸੱਪਾਂ ਦੀ। ਉਦੋਂ ਫਿਰ ਇਹ ਸਾਰੇ ਮੱਚ ਮੁੱਚ ਗਏ ਜਿਹੜੇ, ਇਹਨਾਂ ਦੀ ਜਾਤੀ ਖਤਮ ਹੋ ਗਈ ਤੇ ਹੁਣ ਪਤਾ ਨਹੀਂ 420 ਖਾਨੀ 320, ਪਤਾ ਨਹੀਂ 360, ਕੁਛ ਇੰਨਾ ਕੁ ਕਹਿੰਦੇ ਹੁੰਦੇ ਨੇ ਵੀ ਇੰਨੀਆਂ ਜਾਤੀਆਂ ਨੇ ਹੁਣ ਵੀ ਸੱਪਾਂ ਦੀਆਂ, ਇਹ ਉਦੋਂ ਦੀਆਂ ਬਚੀਆਂ ਹੋਈਆਂ ਨੇ। ਜੇ ਇਹ ਵੀ ਮਰ ਜਾਂਦੀਆਂ, ਕਹਿੰਦੇ ਇਹ ਜਾਨਵਰ ਹੀ ਖਤਮ ਹੋ ਜਾਂਦਾ ਫਿਰ। ਸੋ ਮਾੜਾ ਜਾਨਵਰ ਹੈ। ਬਰਸਾਤ ਦਾ ਮਹੀਨਾ ਹੈ ਜੀ ਅੱਜ ਕੱਲ੍ਹ ਤਾਂ, ਖਾਸ ਕਰਕੇ ਬਚ ਕੇ ਰਹੇ ਜੁੱਤੀ ਜੋੜੇ ਤੋਂ ਬਿਨਾਂ। ਜੁੱਤੀਆਂ ਨੂੰ ਵੀ ਝਾੜ ਕੇ ਪਾਓ, ਬੰਦ ਜੁੱਤੀ 'ਚ ਮੌਸਮ ਇਹੋ ਜਿਹਾ ਸਿੱਲ੍ਹਾ ਜਿਹਾ, ਕੋਈ ਪਤਾ ਨਹੀਂ ਹੁੰਦਾ, ਜੁੱਤੀ ਜੋੜਾ ਵੀ ਝਾੜ ਕੇ ਪਾਓ। ਇੰਨੀ ਕੁ ਬਾਤ ਹੈ ਜੀ। ਧੰਨਵਾਦ।